ਕਾਨੜਾ ਮਹੱਲਾ ਪੰਜਵਾ। ਬਿਖੈ ਦਲ ਸੰਤਨ ਤੁਮਰੈ ਗਾਹਿਓ। ਇਹ ਬਿਖੈ ਦਲ ਇੱਥੇ ਵਿਸਰਾਮ ਲਾਉਣਾ ਹੈ। ਸੰਤਨ ਤੁਮਰੈ ਗਾਹਿਓ। ਤੁਮਰੀ ਟੇਕ ਭਰੋਸਾ ਠਾਕੁਰ, ਸਰਨ ਤੁਮਾਰੀ ਆਹਿਓ। ਰਹਾਉ। ਜਨਮ ਜਨਮ ਕੇ ਮਹਾ ਪਰਾਛਤ, ਦਰਸ਼ਨ ਭੇਟ ਮਿਟਾਹਿਓ। ਭਇਓ ਪ੍ਰਗਾਸ ਅਨੰਦ ਉਜੀਆਰਾ, ਸਹਿਜ ਸਮਾਧ ਸਮਾਹਿਓ। ਕੌਣ ਕਹੈ ਤੁਮ ਤੇ ਕਛ ਨਾਹੀ, ਤੁਮ ਸਮਰੱਥ ਅਥਾਹਿਓ। ਕਿਰਪਾ ਨਿਧਾਨ ਰੰਗ ਰੂਪ ਰਸ, ਨਾਮ ਨਾਨਕ ਲੈ ਲਾਹਿਓ। ਇਹ ਵਿਸਰਾਮ। ਕਿਰਪਾ ਨਿਧਾਨ ਇੱਥੇ ਠਮਕ, ਰੰਗ ਰੂਪ ਰਸ ਇੱਥੇ ਵਿਸਰਾਮ ਹੈ। ਨਾਮ ਨਾਨਕ ਲੈ ਲਾਹਿਓ।
ਕਾਨੜਾ ਮਹੱਲਾ ਪੰਜਵਾ। ਬੂੜਤ ਪ੍ਰਾਨੀ ਹਰ ਜਪ ਧੀਰੈ, ਬਿਨਸੈ ਮੋਹ ਭਰਮ ਦੁਖ ਪੀਰੈ।
ਇਹ ਬਿਨਸੈ ਪਦ ਤੇ ਵਿਸਰਾਮ ਲਾਉਣਾ ਹੈ। ਬਿਨਸੈ ਮੋਹ ਭਰਮ ਦੁਖ ਪੀਰੈ।
ਬਿਨਸੈ ਮੋਹ ਭਰਮ ਦੁਖ ਪੀਰੈ। ਰਹਾਉ। ਸਿਮਰਉ ਦਿਨ ਰੈਨ ਗੁਰ ਕੇ ਚਰਨਾ, ਜਾਤ ਕਤ ਪੇਖੋ ਤੁਮਰੀ ਸਰਨਾ। ਸੰਤ ਪ੍ਰਸਾਦ ਹਰ ਕੇ ਗੁਣ ਗਾਇਆ, ਗੁਰ ਭੇਟਤ ਨਾਨਕ ਸੁਖ ਪਾਇਆ।
ਕਾਨੜਾ ਮਹੱਲਾ ਪੰਜਵਾ। ਸਿਮਰਤ ਨਾਮ ਮਨਹਿ ਸੁਖ ਪਾਈਐ, ਸਾਧ ਜਨਾ ਮਿਲ ਹਰ ਜਸ ਗਾਈਐ। ਰਹਾਉ। ਕਰ ਕਿਰਪਾ ਪ੍ਰਭ ਹਿਰਦੈ ਬਸੇਰੋ, ਚਰਨ ਸੰਤਨ ਕੈ ਮਾਥਾ ਮੇਰੋ। ਪਾਰ ਬ੍ਰਹਮ ਕਉ ਸਿਮਰਹੁ ਮਨਾ।
ਸਿਮਰਹੁ ਮਨਾ, ਪੋਲਾ ਬੋਲਣਾ, ਮਨਾ ਨਹੀਂ ਕਹਿ ਦੇਣਾ। ਪਾਰ ਬ੍ਰਹਮ ਕਉ ਸਿਮਰਹੁ ਮਨਾ।
ਪਾਰ ਬ੍ਰਹਮ ਕਉ ਸਿਮਰਹੁ ਮਨਾ, ਗੁਰਮੁਖ ਨਾਨਕ ਹਰ ਜਸ ਸੁਨਾ।
ਕਾਨੜਾ ਮਹੱਲਾ ਪੰਜਵਾ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ, ਰਸਨਾ ਹਰ ਹਰ ਭੋਜਨ ਤ੍ਰਿਪਤਾਨੀ। ਅੱਖੀਆਂ ਕੋ ਸੰਤੋਖ ਪ੍ਰਭ ਦਰਸ਼ਨ, ਰਸਨਾ ਇੱਥੇ ਯਮਕ ਲਾ ਦੇਣੀ ਹੈ। ਹਰ ਹਰ ਭੋਜਨ ਤ੍ਰਿਪਤਾਨੀ, ਇੱਥੇ ਵਿਸਰਾਮ। ਅਖੀਆਂ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ। ਅੱਖੀਆਂ ਕੋ ਸੰਤੋਖ, ਇੱਥੇ ਠਮਕ। ਪ੍ਰਭ ਦਰਸ਼ਨ। ਰਹਾਉ। ਕਰਨਨ ਪੂਰ ਰਹਿਓ ਜਸ ਪ੍ਰੀਤਮ, ਕਰਨਨ ਪੂਰ ਰਹਿਓ, ਇੱਥੇ ਠਮਕ, ਜਸ ਪ੍ਰੀਤਮ, ਇੱਥੇ ਵਿਸਰਾਮ ਹੈ। ਕਲਮਲ ਦੋਖ ਸਗਲ ਮਲ ਹਰਸਨ, ਪਾਵਨ ਧਾਵਨ ਸੁਆਮੀ ਸੁਖ ਪੰਥਾ। ਅੰਗ ਸੰਗ ਕਾਇਆ ਸੰਤ ਸਰਸਨ, ਸਰਨ ਗਹੀ ਪੂਰਨ ਅਬਿਨਾਸੀ। ਆਨ ਉਪਾਵ ਥਕਿਤ ਨਹੀਂ ਕਰਸਨ, ਆਨ ਉਪਾਵ ਥਕਿਤ, ਇੱਥੇ ਠਮਕ ਲਾਉਣੀ ਹੈ, ਨਹੀਂ ਕਰਸਨ। ਕਰ ਗਹਿ ਲੀਏ ਨਾਨਕ ਜਨ ਆਪਣੇ, ਅੰਧ ਘੋਰ ਸਾਗਰ ਨਹੀਂ ਮਰਸਨ।
ਕਾਨੜਾ ਮਹੱਲਾ ਪੰਜਵਾ। ਕੁਹ ਕਤ ਕਪਟ ਖਪਟ ਖਾਲ ਗਰਜਤ।
ਆਏ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੁਹਕਤ ਕਪਟ ਖਪਟ, ਇੱਥੇ ਠਮਕ। ਖਾਲ ਗਰਜਤ, ਇੱਥੇ ਵਿਸਰਾਮ ਹੈ। ਮਰਜਤ ਮੀਚ ਅਨਿਕ ਬਰੀਆ।
ਕੁਹ ਕਤ ਕਪਟ ਖਪਟ ਖਾਲ ਗਰਜਤ, ਮਰਜਤ ਮੀਚ ਅਨਿਕ ਬਰੀਆ। ਰਹਾਉ। ਅਹੰ ਮਤ ਅਨਰਤ ਕੁਮਿਤ ਹਿਤ।
ਅਹੰਗ ਮਤ ਆਨ ਰਤ ਕੁਮਿਤ ਹਿਤ, ਇੱਥੇ ਵਿਸਰਾਮ।
ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ।
ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ।
ਅਨਿਤ ਵਿਵਹਾਰ ਆਚਾਰ ਵਿਦ ਹੀਨਤ।
ਅਨਿਤ ਵਿਵਹਾਰ ਆਚਾਰ ਵਿਦ ਹੀਨਤ, ਇੱਥੇ ਵਿਸਰਾਮ।
ਮਮ ਮਦ ਮਾਤ ਕੋਪ ਜਰੀਆ।
ਮਾਮ ਪੋਲਾ ਬੋਲਣਾ ਹੈ। ਮਾਮ ਮਾਦ ਮਾਤ ਕੂਪ ਜਰੀਆ।
ਅਨਿਤ ਵਿਵਹਾਰ ਆਚਾਰ ਵਿਦ ਹੀਨਤ, ਮਮ ਮਦ ਮਾਤ ਕੋਪ ਜਰੀਆ। ਕਰੁਣ ਕਿਰਪਾਲ ਗੋਪਾਲ ਦੀਨ ਬੰਧ, ਨਾਨਕ ਉਦਰ ਸਰਨ ਪਰੀਆ।
ਕਰੁਣ ਕਿਰਪਾਲ ਗੋਪਾਲ ਦੀਨ ਬੰਧ, ਇੱਥੇ ਵਿਸਰਾਮ। ਨਾਨਕ, ਇੱਥੇ ਯਮਕ ਲਾ ਦੇਣੀ ਹੈ, ਉਦਰ ਸਰਨ ਭਰੀਆ।
ਕਾਨੜਾ ਮਹੱਲਾ ਪੰਜਵਾ। ਜੀ ਪ੍ਰਾਨ ਮਾਨ ਦਾਤਾ, ਹਰ ਬਿਸਰਤੇ ਹੀ ਹਾਨ। ਰਹਾਉ।
ਹਰ ਬਿਸਰਤੇ ਹੀ, ਇੱਥੇ ਵਿਸਰਾਮ। ਹਾਨ।
ਗੋਬਿੰਦ ਤਿਆਗ ਆਨ ਲਾਗਹਿ, ਅੰਮ੍ਰਿਤੋ ਡਾਰ ਭੂਮ ਪਾਗਹਿ।
ਗੋਬਿੰਦ ਤਿਆਗ ਆਨ ਲਾਗੈ, ਇੱਥੇ ਵਿਸਰਾਮ। ਅੰਮ੍ਰਿਤੋ ਡਾਰ ਭੂਮ ਭਾਗੈ।
ਬਿਖੈ ਰਸ ਸਿਉ ਆਸਕਤ ਮੂੜੇ, ਕਾਹੇ ਸੁਖ ਮਾਨ।
ਬਿਖੈ ਰਾਸ ਸਿਓ ਆਸਕਤ ਮੂੜੇ, ਆਸਕਤ ਉਚਾਰਨ ਕਰਨਾ ਹੈ। ਆਸਕਤ ਆਸਕਤ ਮੂੜੇ, ਬਿਖੈ ਰਸ ਸਿਓ ਆਸਕਤ ਮੂੜੇ, ਕਾਹੇ ਸੁਖ ਮਾਨ।
ਕਾਮ ਕ੍ਰੋਧ ਲੋਭ ਵਿਆਪਿਓ, ਜਨਮ ਹੀ ਕੀ ਖਾਨ। ਪਤਿਤ ਪਾਵਨ ਸਰਨ ਆਇਓ, ਉਦਰ ਨਾਨਕ ਜਾਨ।
ਉਦਰ ਨਾਨਕ ਜਾਨ। ਕਾਨੜਾ ਮਹੱਲਾ ਪੰਜਵਾ। ਅਵਲੋਕਉ RAM ਕੋ ਮੁਖਾਰ ਬਿੰਦ। ਅਵਲੋਕਉ ਇੱਥੇ ਵਿਸਰਾਮ ਲਾਉਣਾ ਹੈ। RAM ਕੋ ਮੁਖਾਰ ਬਿੰਦ। ਖੋਜਤ ਖੋਜਤ ਰਤਨ ਪਾਇਓ, ਬਿਸਰੀ ਸਭ ਚਿੰਦ। ਰਹਾਉ। ਚਰਨ ਕਮਲ ਹਿਰਦੈ ਧਾਰ, ਉਤਰਿਆ ਦੁਖ ਮੰਦ। ਰਾਜ ਧਨ ਪਰਵਾਰ ਮੇਰਾ, ਸਰਬ ਸੋ ਗੋਬਿੰਦ। ਰਾਜ ਧਨ ਪਰਵਾਰ ਮੇਰਾ, ਇੱਥੇ ਵਿਸਰਾਮ ਹੈ। ਸਰਬ ਸੋ ਗੋਬਿੰਦ। ਸਾਧ ਸੰਗਮ ਲਾਭ ਪਾਇਓ, ਨਾਨਕ ਫਿਰ ਨਾ ਮਰੰਦ। ਇਹ ਪਾਇਓ ਪਦ ਤੇ ਵਿਸਰਾਮ ਹੈ।
ਕਾਨੜਾ ਮਹੱਲਾ ਪੰਜਵਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਪੂਜਹੁ ਨਾਮ ਅਰਾਧ।
ਹਾਂ, ਪ੍ਰਭ ਪੂਜੋ, ਇੱਥੇ ਵਿਸਰਾਮ। ਨਾਮ ਅਰਾਧ।
ਗੁਰ ਸਤਿਗੁਰ
ਚਰਨੀ, ਗੁਰ ਸਤਿਗੁਰ ਚਰਨੀ ਲਾਗ।
ਚਰਨੀ, ਗੁਰ ਸਤਿਗੁਰ ਚਰਨੀ ਲਾਗ। ਹਰ
ਮਨ
ਪਾਵਹੁ ਮਨ ਆਗਾਦ।
ਅਗਾਧ, ਇੱਥੇ ਇੱਕ ਕੰਨਾ ਹੀ ਹੈ। ਹਰ ਪਾਵਹੁ ਮਨ ਅਗਾਧ।
ਹਰ ਪਾਵਹੁ ਮਨ ਅਗਾਧ। ਜਗ ਜੀਤੋ ਹੋ ਹੋ ਗੁਰ ਕਿਰਪਾਦ।
ਜਗ ਜੀਤੋ ਹੋ, ਇੱਥੇ ਵਿਸਰਾਮ ਲਾ ਦੇਣਾ ਹੈ। ਹੋ ਗੁਰ ਕਿਰਪਾਦ।
ਰਹਾਉ। ਅਨਿਕ ਪੂਜਾ ਮੈਂ ਬਹੁ ਬਿਧ ਖੋਜੀ, ਸਾ ਪੂਜਾ ਜੇ ਹਰ ਭਾਵਾਸ।
ਮਾਟੀ ਕੀ ਇਹ ਪੁਤਰੀ ਜੋਰੀ।
ਇਹ ਪੁੱਤਰੀ ਪੋਲਾ ਹੀ ਬੋਲਣਾ, ਪੁਤਲੀ ਦਾ ਵਾਚਕ ਹੈ, ਪੁੱਤਰੀ ਨਹੀਂ ਕਹਿਣਾ। ਮਾਟੀ ਕੀ ਇਹ ਪੁੱਤਰੀ ਜੋਰੀ।
ਕਿਆ ਇਹ ਕਰਮ ਕਮਾਸ। ਪ੍ਰਭ ਬਾਹ ਪਕਰ ਜਿਸ ਮਾਰਗ ਪਾਵਹੁ, ਸੋ ਤੁਧ ਜੰਤ ਮਿਲਾਸ, ਸੋ ਤੁਧ ਜੰਤ ਮਿਲਾਸ।
ਠੀਕ।
ਅਵਰ ਓਟ ਮੈਂ ਕੋਇ ਨ ਸੂਝੈ, ਇਕ ਹਰ ਕੀ ਓਟ ਮੈਂ ਆਸ। ਕਿਆ ਦੀਨ ਕਰੇ, ਕਿਆ ਦੀਨ ਕਰੇ ਅਰਦਾਸ।
ਕਿਆ ਦੀਨ।
ਜੋ ਸਭ ਘਾਟ ਪ੍ਰਭੂ ਨਿਵਾਸ। ਪ੍ਰਭ ਚਰਨਨ ਕੀ ਮਨ ਪਿਆਸ। ਜਨ ਨਾਨਕ ਦਾਸ ਕਹੀਅਤ ਹੈ ਤੁਮਰਾ, ਹਉ ਬਲ ਬਲ ਸਦ ਬਲ ਜਾਸ।
ਕਾਨੜਾ ਮਹੱਲਾ ਪੰਜਵਾ ਘਰ ਛੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਨ ਨਾਨਕ ਦਾਸ ਕੀ
ਜਗਤ ਉਧਾਰਨ ਨਾਮ ਪ੍ਰਿਯ ਤੇਰੈ, ਨਵ ਨਿਧ ਨਾਮ ਨਿਧਾਨ ਹਰ ਕੇਰੈ।
ਇਹ ਨਵ ਨਿਧ ਨਾਮ, ਇੱਥੇ ਵਿਸਰਾਮ ਹੈ। ਨਿਧਾਨ ਹਰ ਕੀਰੈ।
ਹਰ ਰੰਗ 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 ਅਨੂਪੇਰੈ।
ਹਰ ਰੰਗ ਰੰਗ, ਇੱਥੇ ਵਿਸਰਾਮ, ਰੰਗ ਅਨੂਪੇਰੈ।
ਕਾਹੇ ਰੇ ਮਨ ਮੋਹ ਮਗਨੇਰੈ, ਨੈਨੁ ਦੇਖ ਸਾਧ ਦਰਸੇਰੈ। ਸੋ ਪਾਵੈ ਜਿਸ ਲਿਖਤ ਲਲੇਰੈ। ਰਹਾਉ। ਸੇਵੋ ਸਾਧ ਸੰਤ ਚਰਨੇਰੈ।
ਸੇਵੋ ਸਾਧ ਸੰਤ, ਇੱਥੇ ਵਿਸਰਾਮ ਹੈ, ਚਰਨੀਰੈ।
ਬਾਂਛੋ ਧੂਰ ਪਵਿੱਤਰ ਕਰੇਰੈ। 68 ਮੱਜਨ ਮੈਲ ਕਟੇਰੈ। ਸਾਸ ਸਾਸ ਧਿਆਵਹੁ ਮੁਖ ਨਹੀਂ ਮੋਰੈ।
ਕੱਟੀ ਰਹਿ।
ਕਟੇਰਾ ਇਕੱਠਾ ਹੀ ਪਾਠ।
ਕਿਸ ਸੰਗ ਨਾ ਚਾਲੈ ਲਾਖ ਕਰੋਰੈ। ਪ੍ਰਭ ਜੀ ਕੋ ਨਾਮ ਅੰਤ ਪੁਕਰੋਰੈ।
ਨਾਮ ਤੇ ਵਿਸਰਾਮ ਹੈ। ਪ੍ਰਭ ਜੀ ਕੋ ਨਾਮ ਅੰਤ ਪੁਕਰੋਰੈ।
ਮਨਸਾ ਮਾਨ ਏਕ ਨਿਰੰਕੇਰੈ। ਸਗਲ ਤਿਆਗਹੁ ਭਾਵ ਦੂਜੇਰੈ।
ਦੂਜੇਰੈ।
ਸਗਲ ਤਿਆਗਹੁ ਭਾਵ ਦੂਜੇਰੈ। ਕਵਨ ਕਹਾ ਹਉ ਗੁਣ ਪ੍ਰਿਯ ਤੇਰੈ।
ਇਹ ਕਵਨ ਕਹਾ ਹਉ, ਇੱਥੇ ਵਿਸਰਾਮ ਲਾਉਣਾ ਹੈ। ਗੁਣ ਪ੍ਰਿਆ ਤੇਰੈ।
ਵਰਨ ਨਾ ਸਾਕਉ ਏਕ ਟੁਲੇਰੈ। ਦਰਸ਼ਨ ਪਿਆਸ ਬਹੁਤ ਮਨ ਮੇਰੈ। ਮੇਲ ਨਾਨਕ ਦੇਵ ਜਗਤ ਗੁਰ ਕੇਰੈ।
ਮਿਲ ਨਾਨਕ ਦੇਵ ਜਗਤ ਗੁਰ ਕੇਰੈ।